ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਸੁਣਾਓ ਜੀ?
ਵਧੀਆ ਵਧੀਆ, ਠੀਕ ਠਾਕ ਮਹਾਰਾਜ।
ਹਾਂਜੀ, ਕਿੱਦਾਂ, ਠੀਕ ਠਾਕ?
ਵਧੀਆ, ਕਿਰਪਾ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੀ।
ਹਾਂ, ਤੇ ਫਿਰ ਕਿੰਨੀਆਂ ਲਿਆਂਦੇ ਬਾਈ ਜੀ ਅੱਜ ਫਿਰ?
ਆਹ ਸੰਦੀਪ ਜੀ ਸੱਤ ਵੈੜਾਂ ਆਪਣੇ ਕੋਲ।
ਨਵਾਂ ਮਾਲ ਸਾਰਾ?
ਸਾਰਾ ਨਿਊ ਮਾਲ ਹੈ ਆਪਣਾ।
ਮੱਝਾਂ ਮੁੱਝਾਂ ਸਭ?
ਮੱਝਾਂ ਸੇਲ ਹੋ ਗਈਆਂ ਸਾਰੀਆਂ।
ਚਲੋ ਆ ਜਾਓ ਫਿਰ। ਦੱਸੋ।
ਆਹ ਵੱਛੀ ਸੰਦੀਪ ਜੀ ਆਪਣਾ ਦੋ ਦੰਦ ਹੈ ਵੱਛੀ।
ਹਾਂਜੀ।
ਚੌਕ ਦੇ ਕੱਢਣ ਡਈ ਹੈ ਵੱਛੀ।
ਹਾਂਜੀ।
ਬਹੁਤ ਸੋਹਣੀ ਤਿਆਰੀ ਤੁਰੀ ਕਰੂਗੀ।
ਹਾਂ।
ਅਜੇ ਬਹੁਤ ਬਣ ਜੂਗੀ। ਅਜੇ 13 ਤਰੀਕ ਨੂੰ ਸੰਦੀਪ ਜੀ ਦੇ ਦਿਨ ਪੂਰੇ ਆ।
ਅੱਛਾ, 13 ਦਿਨ ਪੂਰੇ ਆ। ਤੇ ਖੋਲੋ ਬਾਈ ਜੀ ਫਿਰ।
ਹਾਂਜੀ ਹਾਂਜੀ।
ਲਓ ਜੀ, ਦੇਖੋ ਕਰਾਂ ਦੀ। ਕਿੰਨਾ ਕੁ ਰਾਣਾ ਜੀ, ਕਿੰਨਾ ਕਰ ਜੂ ਦੁੱਧ ਨਾਲ?
ਇਹ ਸੰਦੀਪ ਜੀ 30 32 ਦੇ ਤੋਂ ਪਲੱਸ ਹੀ ਚੱਲੂਗੀ ਵੱਛੀ, 40 45 ਵੀ ਦੇ ਸਕਦੀ ਚੰਗੀ ਸੇਵਾ ਨਾਲ ਚੱਲ ਜੇ ਤਾਂ।
ਅੱਛਾ।
ਵੱਡੀ ਵੱਛੀ।
ਠੀਕ ਆ। ਹਜੇ ਟਾਈਮ ਲੈ ਜਾਓ ਹਨਾ।
ਇਹ ਸੰਦੀਪ ਜੀ 13 ਤਰੀਕ ਨੂੰ ਦਿਨ ਪੂਰੇ ਆ।
13 ਦਿਨ ਪੂਰੇ ਆ।
ਹਾਂਜੀ ਹਾਂਜੀ।
ਲੈ ਚਲੋ ਕਰਾਂ ਦੀ। ਹਾਂਜੀ, ਬੋਲੋ।
ਵੱਛੀ ਤੇ ਸੰਦੀਪ ਸਿੰਘ ਆਪਣਾ ਡੇਢ ਦੋ ਦੋ ਕਰਦੀ ਆ। ਆਪਾਂ ਨੂੰ ਭਾਅ ਨਾ ਮਿਲੀ 1,30,000 ਚੋਂ 1000 ਛੋਟ ਕਰਾਂਗੇ।
1 ਲੱਖ ਤੀਹ ਨਾ, 1.29 ਦੀ।
1.29 ਦੇਵਾਂਗੇ।
ਚਲੋ ਆ ਜਾਓ ਇੱਧਰ। ਤੇ ਆਹ ਜੀ?
ਇਹ ਸੰਦੀਪ ਸਿੰਘ ਦੂਜਾ ਸੂਆ, ਬਹੁਤ ਚੰਗਾ ਰਿਕਾਰਡ, ਪਹਿਲੇ ਸੂਏ ਵੱਛੀ ਨੇ 20 22 ਕਿਲੋ ਦੁੱਧ ਭਰਿਆ।
ਠੀਕ ਆ, ਇਹ ਵੀ ਤੋਰੋ।
ਅਜੇ ਸ਼ਹਿਦ ਆਉਣ ਡਿਆ, ਬਹੁਤ ਬਣ ਜੂਗੀ, ਇਹ ਹਫਤਾ ਲੈ ਜੂਗੀ।
ਲਓ ਜੀ, ਇਹ ਵੀ ਦੇਖੋ ਕਰਾਂ ਦੀ। ਇਹ ਵੀ ਗੱਭਣ ਹੀ ਹੈ ਨਾ ਜੀ?
ਇਹ ਵੀ ਗੱਭਣ ਸੰਦੀਪ ਸਿੰਘ ਹਫਤੇ।
ਕਿੰਨਾ ਕਰ ਜੂ ਬਾਈ ਦੁੱਧ ਜੀ ਇਹ ਰਾਣਾ ਜੀ?
ਇਹ ਸੰਦੀਪ ਜੀ 20 22 ਕਿਲੋ ਦਾ ਆਪਣਾ ਰਿਕਾਰਡ ਹੈ, ਪਹਿਲੇ ਸੂਏ ਦਿੱਤਾ।
ਅੱਛਾ।
ਬਹੁਤ ਪੋਲੀ ਪਾਲੀ ਬੜੀ ਹੈ।
ਠੀਕ ਆ। ਚੁਆਈ ਜੀ ਵਧੀਆ ਹੋ ਬਾਈ ਜੀ?
ਬਿਲਕੁਲ ਓਕੇ ਸੰਦੀਪ ਸਿੰਘ। ਬਾਕੀ ਜਿਹੜਾ ਗੱਭਣ ਵੀਰ ਭਰਾ ਆਪਣੇ ਕੋਲ ਡੰਗਰ ਖੜੂਗਾ, ਆਪਣਾ ਘਰੇ ਤੱਕ ਆਪਣੀ ਗੱਭਣ ਦੀ ਗਾਰੰਟੀ ਹੋਊ ਥਣਾਂ ਦੀ।
ਹੂੰ ਹੂੰ ਚਲੋ ਠੀਕ ਹੈ ਜੀ।
ਜਿਹੜਾ ਸੂਈ ਉਹ ਚੋ ਚਵਾ ਕੇ ਤਸੱਲੀ ਨਾਲ ਖੜੇ।
ਤੇ ਰਾਣਾ ਜੀ, ਫਿਰ ਇਹਦੀ ਕੀਮਤ?
ਇਹਦੀ ਸੰਦੀਪ ਸਿੰਘ ਆਪਣਾ ਮੁੱਲ ਕਰ ਲਈਏ 85 ਕਰ ਲਈਏ, 90 ਕਰ ਲਈਏ, ਇਹਦੀ ਆਪਣਾ 75,000 ਚੋਂ 1000 ਛੋੜ 74 ਦੀ ਦੇ ਦਾਂਗੇ।
ਚਲੋ ਠੀਕ ਆ, ਠੀਕ ਆ ਜਾਓ ਇੱਧਰ। ਹਾਂਜੀ।
ਇਹ ਸੰਦੀਪ ਸਿੰਘ ਸੂਈ ਹੈ ਵੈੜ, ਇਹਦੇ ਮਗਰ ਜਰਸੀ ਵੱਛੀ ਹੈ।
ਅੱਛਾ।
ਬਹੁਤ ਚੰਗੀ ਪਿਓਰ ਜਰਸੀ ਵੱਛੀ ਦਿੱਤੀ ਹੈ।
ਦੁੱਧ ਕਿੰਨਾ ਜੀ?
ਇਹਦੇ ਕੋਲ ਸੰਦੀਪ ਸਿੰਘ 15 16 ਕਿਲੋ ਅਜੇ ਬੌਲਾ ਹੀ ਹੈ, ਚੌਥਾ ਦਿਨ ਹੈ ਸੂਈ ਨੂੰ।
15-16 ਕਿਲੋ ਹੈ ਇਸ ਟਾਈਮ।
ਮੰਨ ਲਓ 20 ਤੋਂ ਪਲੱਸ ਹੀ ਚੱਲੂਗੀ, 25 ਦੇ ਦੇ, 24 ਦੇ ਦੇ, 22 ਦੇ ਦੇ।
ਠੀਕ ਆ।
ਹਾਂ, ਬਹੁਤ ਥਣ ਥੁਣ ਬੜਾ ਪਿਆਰਾ ਲੱਗਾ, ਮਹੀਆਂ ਵਰਗਾ ਥਣ ਲੱਗਾ।
ਮਗਰ ਵੱਛੀ ਆ ਗਈ ਹਨਾ?
ਵੱਛੀ ਮਗਰ ਜਰਸੀ ਹੈ ਜੀ।
ਨਹੀਂ, ਠੀਕ ਹੈ ਜੀ ਫਿਰ। ਆ ਜਾਓ, ਆ ਜਾਓ। ਐ ਚਵਾ ਪਸਮਾ ਵਧੀਆ।
ਬਿਲਕੁਲ ਓਕੇ ਸੰਦੀਪ ਸਿੰਘ, ਚੋਣ ਬਹੁਤ ਚੰਗੀ ਲੱਗੀ।
ਇਹਦੀ ਫਿਰ ਕੀਮਤ ਆ?
ਇਹ ਆਪਣਾ ਸੰਦੀਪ ਸਿੰਘ ਇੱਕੋ ਹੀ ਭਾਅ ਦਾ ਜੋੜਾ ਵੀ, ਇਹ ਮੁੱਲ ਕਰ ਲਈਏ 85 ਕਰ ਲਈਏ, ਇਹਦੀ 75,000 ਚ ਆਪਣਾ 1000 ਛੋਟ ਕਰਾਂਗੇ।
ਹਾਂਜੀ।
ਬਹੁਤ ਠੰਡੀ ਸੀਲ ਆ।
ਇਹ ਵੀ 74,000 ਦੀ।
ਇਹ ਵੀ 74,000 ਦੀ ਹੈ।
ਚਲੋ ਠੀਕ ਆ। ਤੇ ਆਹ ਗੱਭਣ ਹੈ ਜੀ?
ਇਹ ਸੰਦੀਪ ਸਿੰਘ ਆਪਣਾ ਗੱਭਣ ਆ, ਭਾਅ ਬਹੁਤ ਚੰਗਾ ਜੇ, ਟੱਪ ਜਿੱਡਾ ਲੇਵਾ ਕਰੂ, ਬਹੁਤ ਬਣੂਗੀ, ਹਫਤਾ ਲੈ ਜੂਗੀ।
ਅੱਛਾ। ਠੀਕ ਆ।
ਇਹ ਵੱਛੀ ਤਿਆਰ ਹੋਈ ਦੀ ਵਿਕੂ 65,000 ਦੀ, ਅੱਜ 50,000 ਚੋਂ 1000 ਛੋਟ ਕਰ ਦਾਂਗੇ।
ਹਾਂ। 50,000 ਤੋਂ 1000 ਛੋੜ, 49,000 ਦੀ।
ਹਾਂ, ਬਹੁਤ ਚੰਗੀ 49,000 ਦੀ।
ਲਓ ਜੀ। ਆ ਲੱਤ ਨੂੰ ਕੀ ਹੋਇਆ ਜੀ?
ਇਹ ਮਾੜਾ ਨਾ ਗੱਡੀ 'ਚੋਂ ਕਿਤੇ ਮਾੜਾ ਜਿਹਾ ਕਿਤੇ ਲੱਗ ਗਿਆ ਪੈਰ ਨੂੰ, ਹੋਰ ਕੋਈ ਚੱਕਰ ਨਹੀਂ, ਹੋ ਜੂਗੀ ਦਿਹਾੜੀ, ਕੱਲ੍ਹ ਨੂੰ ਸੈੱਟ ਹੋ ਜੂਗੀ।
ਠੀਕ ਆ।
ਅੱਜ ਹੀ ਆਈ ਸਵੇਰੇ ਸਵੇਰੇ।
ਐ ਹੁਣ ਨੀ ਮੈਂ ਮੂੰਹ ਲਿਆ ਕੇ ਦੀ ਕੋਈ ਅੱਜ।
ਆਹ ਸੰਦੀਪ ਸਿੰਘ ਗਾਵਾਂ ਹੀ ਲਈਆਂ ਵੀਰ ਭਰਾ, ਗਾਵਾਂ ਵਾਲੇ ਜ਼ਿਆਦਾ ਫੋਨ। ਚਲੋ ਮਈਆਂ ਵੀ ਚੰਗੀਆਂ ਸੋਹਣੀਆਂ ਵੇਗੀਆਂ, ਅਗਲਾ ਲਾਟ ਮਈਆਂ ਦਾ ਪਾਵਾਂਗੇ, ਨਾਲ ਚਾਰ ਕੁ ਮਈਆਂ ਪਾਵਾਂਗੇ।
ਇਹਦੀ ਕੀਮਤ?
ਇਹਦੀ ਸੰਦੀਪ ਸਿੰਘ 1000 ਛੋੜ ਆ 50,000 ਚੋਂ, 49,000 ਦੀ, ਬੜਾ ਲੇਵਾ ਕਰੂਗੀ, ਚੰਗਾ ਰਿਕਾਰਡ ਦੁੱਧ ਦਾ।
49,000 ਹੀ। ਚਲੋ ਠੀਕ ਆ। ਤੇ ਇਹ ਵੀ ਗੱਭਣ ਹੈ ਜੀ?
ਇਹ ਸੰਦੀਪ ਸਿੰਘ ਗੱਭਣ ਆ ਜਰਸੀ, 6 ਦੰਦ ਆ ਆਪਣਾ, ਬਹੁਤ ਚੰਗੀ ਬਣੂਗੀ ਅਜੇ, ਸ਼ਹਿਦ ਆਉਂਦਾ ਟਾਪੇ ਦਾ ਲੇਵਾ ਕਰੂਗੀ।
ਅੱਛਾ। ਹੂੰ ਹੂੰ
20-22 ਕਿਲੋ ਦੁੱਧ ਨੇ ਭਰਿਆ, ਵੱਛੀ ਆਪਣੇ ਲਾਗੋਂ ਲਈ ਆ ਤੇ ਲੈ ਜੂਗੀ ਹਫਤੇ ਦੇ ਵਿੱਚ, ਪੰਜਾਂ ਚੌਂ ਦਿਨਾਂ ਸੂਬੂਗੀ।
ਠੀਕ ਆ। ਇਹ ਵੀ ਤੋਰੋ ਤੋਰੋ। ਜਰਸੀ ਆ ਗਈ ਨਾ, ਪਿਓਰ ਜਰਸੀ।
ਪਿਓਰ ਜਰਸੀ ਸੰਦੀਪ ਸਿੰਘ, ਠੰਡੀ ਸੀਲ ਬੜੀ, ਪੜੀ ਜੁਲੀ ਵਹਿੜ ਆ ਫਿਰ,
ਆ ਜਾਓ। ਨਸਲ ਪੂਰਾ ਬੈਠ ਦੇਣਾ ਜੀ।
ਬਹੁਤ ਸੋਹਣੀ ਫੇਸ ਕੁਆਲਿਟੀ ਬਹੁਤ।
ਕਿੰਨਾ ਟਾਈਮ ਲੈ ਜਾਣਾ ਜੀ?
ਇਹ ਸੰਦੀਪ ਜੀ ਹਫਤੇ ਦੇ ਵਿੱਚ ਸੂਬੂਗੀ, ਸੂਣ ਤੱਕ ਥਣਾਂ ਦੀ ਗਾਰੰਟੀ ਸਾਡੀ ਫੁੱਲ ਹੋਊਗੀ। ਜੇ ਕੋਈ ਵੀਰ ਭਰਾ ਇਦਾਂ ਗੱਭਣ ਲੈਂਦਾ ਨਾ ਜਾਂ ਆਨਲਾਈਨ ਹੀ ਮੰਗਾਉਂਦਾ।
ਇਹਦੀ ਕੀਮਤ ਬਾਜੀ ਫਿਰ?
ਇਹਦੀ ਸੰਦੀਪ ਸਿੰਘ ਮੁੱਲ ਕਰ ਲਈਏ 75 ਕਰ ਲਈਏ, 80 ਕਰ ਲਈਏ, ਇਹਦੀ 65,000 ਚੋਂ 1000 ਛੋਟ ਕਰਾਂਗੇ, 64,000 ਦੀ ਵੱਛੀ ਦੇਵਾਂਗੇ।
ਹੂੰ ਹੂੰ ਚਲੋ ਠੀਕ ਆ। ਤੇ ਆਹ ਜੀ?
ਇਹਦੇ ਕੋਲ ਸੰਦੀਪ ਸਿੰਘ 12 ਕਿਲੋ ਦੁੱਧ ਆ, ਅਜੇ ਮੰਨ ਲਓ ਤਾਜ਼ੀ ਸੂਈ ਆ, ਦੁੱਧ ਵਾਧੂ ਕਰ ਜੂ, 15 16 ਦੇ ਦੇ, 18 ਦੇ ਦੇ, ਸੇਵਾ ਦਾ ਦੁੱਧ।
ਹੂੰ ਹਾਂਜੀ। ਹਾਂ, ਜਰਸੀ ਆ ਗਈ ਨਾ।
ਜਰਸੀ ਜਰਸੀ, ਚੰਗਾ ਨਾੜਾ ਨੂੜਾ ਵਾਲਾ ਲੇਵਾ।
ਚੰਗੀ ਫੇਰ। ਇਹਦੀ ਬਾਜੀ ਫਿਰ ਕੀਮਤ ਆ?
ਇਹਦੀ ਆਪਣਾ ਸੰਦੀਪ ਸਿੰਘ 2000 ਛੋਟ ਕਰ ਦਾਂਗੇ 60 ਚੋਂ, 58,000 ਦੀ।
58,000 ਦੀ। ਚਲੋ ਠੀਕ ਆ। ਤੇ ਇਹ ਵੀ ਸੂਈ ਆ?
ਇਹ ਵੀ ਸੂਈ ਸੰਦੀਪ ਸਿੰਘ, 12 ਕਿਲੋ ਦੁੱਧ ਹੈ ਇਹਦੇ ਕੋਲ।
ਅੱਛਾ।
ਬਹੁਤ ਬਰੀਕੀਆਂ ਬਰਾਕੀਆਂ ਬਣੀਆਂ, ਕੱਦ ਤੇ ਛੋਟਾ ਪਰ ਸਫਾਈਆਂ ਬਣੀਆਂ ਲੇਵੇ ਲੂਵੇ ਦੀਆਂ।
ਕਿੰਨਾ ਦੁੱਧ ਆ ਜੀ?
ਇਹਦੇ ਕੋਲ 12 ਕਿਲੋ ਪੱਕਾ ਦੁੱਧ ਕੰਡੇ ਵਾਲਾ ਤਿਆਰ ਹੈ ਜੀ।
12 ਕਿਲੋ ਕੰਡੇ ਵਾਲਾ।
ਹਾਂਜੀ,
ਵੱਛੀ ਮਗਰ?
ਨਹੀਂ ਵੱਛਾ ਜਾਪਦਾ।
ਅੱਛਾ, ਵੱਛਾ ਮਗਰ। ਆ ਜਾਓ ਕਰਾਂ ਦੀ। ਚੁਆਈ ਜੂ ਵਧੀਆ ਬਿਲਕੁਲ ਜੀ।
ਚੁਆਈ ਸੰਦੀਪ ਸਿੰਘ ਓਕੇ ਰਿਪੋਰਟ ਹੈ, ਚੁਆਈ ਨੀ ਡੰਗਰ ਕੋਈ ਵੀ ਮਾੜਾ ਲਈਦਾ ਚੋਣ ਜਾਂਦਾ।
ਬਸ ਠੀਕ ਆ।
ਇਹਦੀ ਬਾਜੀ ਫਿਰ ਕੀਮਤ?
ਇਹਦੀ ਸੰਦੀਪ ਸਿੰਘ 46,000 ਚੋਂ 1000 ਛੋਟ ਆ।
45,000।
45,000 ਦੀ।
ਚਲੋ ਠੀਕ ਹੈ ਜੀ ਫਿਰ। ਬਸ ਆਹੀ ਹੈ ਜੀ?
ਸੰਦੀਪ ਇਹੀ ਸੰਦੀਪ ਜੀ, ਸੱਤ ਵਹਿੜਾਂ ਆਪਣੇ ਕੋਲ।
ਲਓ ਜੀ ਦੇਖੋ, ਸੱਤ ਵਹਿੜਾਂ ਬਾਈਆਂ ਕੋਲ ਜੀ, ਬਿਲਕੁਲ ਨਵਾਂ ਮਾਲ ਆ ਤੇ ਸੋਹਣੀਆਂ ਵਹਿੜਾਂ, ਠੀਕ ਹੈ, ਰਿਕਾਰਡ ਵਾਲੀਆਂ। ਬਾਕੀ ਮੇਰਾ ਵੀਰ ਇੱਥੇ ਆ ਗਿਆ ਦਾ ਦੋ ਟਾਈਮ ਤਿੰਨ ਟਾਈਮ ਚੁਆਈ ਕਰੋ, ਜਿਹੜੀ ਗੱਭਣ ਚੈੱਕ ਕਰਕੇ ਲੈ ਜਾਓ। ਸਹੀ ਹੈ ਕਿ ਨਹੀਂ ਬਾਈ ਜੀ?
ਬਿਲਕੁਲ ਬਿਲਕੁਲ ਸੰਦੀਪ ਸਿੰਘ, ਜਿਹੜਾ ਆਪਣਾ ਗੱਭਣ ਆ।
ਹਾਂਜੀ ਹਾਂਜੀ।
ਪਾਸ ਕਰਕੇ ਖੜੋ, ਸੂਈਆਂ ਚੋ ਕੇ ਦੋ ਡੰਗ ਖੜੋ ਭਾਵੇਂ।
ਚਲੋ।
ਮਾਲ ਸਾਫ ਸੁਥਰਾ।
ਨੰਬਰ ਜੀ?
9779612422, ਪਿੰਡ ਭੀਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ ਪੈਂਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।